ਫਰੀਦਾ ਜੋ ਤੈ ਮਾਰਨ ਮੂੰਹ ਕੀਆਂ, ਤਿਨ੍ਹਾ ਨ ਮਾਰੇ ਘੁੰਮ। ਆਪਣੜੇ ਘਰ ਜਾਈਐ, ਪੈਰ ਤਿਨ੍ਹਾਂ ਦੇ ਚੁੰਮ।
ਫਰੀਦਾ ਜੋ ਤੈਨੂੰ ਮਾਰਨ ਮੂੰਹ ਕੀਆਂ, ਜਿਹੜਾ ਤੇਰੇ ਨਾਲ ਓਛੀਆਂ ਗੱਲਾਂ ਕਰਦਾ ਨਾ Gurmat ਦੇ ਖਿਲਾਫ ਓਛੀਆਂ, ਜਿਵੇਂ Kabir ਨੂੰ ਬੌਰਾ ਕਹਿਤਾ, Nanak ਨੂੰ ਕੁਰਾਹੀਆ ਕਹਿਤਾ, ਫਰੀਦ ਨੂੰ ਵੀ ਕੁਛ ਇਹੋ ਜਿਹਾ ਹੀ ਕਹਿਤਾ ਹੋਣਾ। ਫਰੀਦ ਗੋਲ ਗੱਲ ਕਰ ਗਿਆ ਫਰੀਦ।
ਤਿਨ੍ਹਾ ਨ ਮਾਰੇ ਘੁੰਮ।
ਮੂੰਹ ਆਈ ਗੱਲ, ਜਿਹੜਾ ਤੇਰੇ ਵਾਸਤੇ ਅਵਾ ਤਵਾ ਬੋਲਦਾ ਨਾ, ਇਹ ਤਾਂ ਕਮਲਾ ਹੈ ਫਰੀਦ, ਤਾਂ ਐਵੇਂ ਬਕਵਾਸ ਕਰੀ ਜਾਂਦਾ ਹੈ, ਉਹ ਹੈ। ਉਹ ਹੁਣ ਬੀਜ ਮੰਤਰ ਵਾਲੇ ਨੂੰ ਕਹਿਤਾ, ਐਡੇ ਬੜੇ ਨੂੰ ਆਦਮੀ ਨੂੰ ਗੱਲ, ਉਹ ਤਾਂ ਕਹੂ ਏ ਕੁਛ, ਉਹਦੀ ਸੰਗਤ ਕਹੂ ਏ ਕੁਛ, ਉਹਨੂੰ ਨਹੀਂ ਕਹੂ। ਜਦੋਂ ਉਹ ਕਹਿੰਦਾ ਲੋਕਾਂ ਨੂੰ, ਉਹਨੂੰ ਨਹੀਂ ਕਹੂ ਕੋਈ ਕੁਛ।
ਤਿਨ੍ਹਾ ਨ ਮਾਰੇ ਘੁੰਮ।
ਕਹਿੰਦਾ ਫਰੀਦ ਕਹਿੰਦਾ ਵੀ ਮੈਂ ਤਾਂ ਗੱਲ ਕਹੀ ਹੈ ਗਿਆਨ ਦੀ, ਪਰ ਜੇ ਤੈਨੂੰ ਉਹ ਅਗਿਆਨਤਾ ਮੂੰਹ ਕੇ ਤੈਨੂੰ ਤੇਰੀ ਸਿਰਫ ਗੱਲ ਦਾ ਜਵਾਬ ਦੇਣ ਵਾਸਤੇ ਐਵੇਂ ਮੂੰਹ ਆਈਆਂ ਗੱਲਾਂ ਕਰਦੇ ਨੇ, ਅਬਾ ਤਬਾ ਬੋਲਦੇ ਨੇ, ਕੋਈ ਅਕਲ ਦੀ ਗੱਲ ਨਹੀਂ ਕਰਦੇ, ਬੇਅਕਲੀ ਦੀਆਂ ਗੱਲਾਂ ਕਰਦੇ ਨੇ, ਤੇਰੀ ਬੇਇੱਜ਼ਤੀ ਕਰਨ ਵਾਸਤੇ ਕੁਝ ਕਹਿੰਦੇ ਨੇ ਤਾਂ ਕਿ ਲੋਕ ਇਹਦੀ ਗੱਲ ਵੱਲ ਧਿਆਨ ਨਾ ਦੇਣ। ਜੇ ਇਹ ਗੱਲਾਂ ਕਰਦੇ ਨੇ ਤਿਨ੍ਹਾ ਨਾ ਮਾਰੀ ਘੁੰਮ, ਉਸ ਲੈਵਲ ਦੀ ਗੱਲ ਤਾਂ ਨਹੀਂ ਕਰਨੀ, ਤੈਂ ਸਿੱਖਿਆ ਦੀ ਉਹ ਗੱਲ ਕਰਨੀ। ਤੈਂ ਜਿਹੜੀ ਗੱਲ ਕਹੀ ਹੈ ਬੀਜ ਮੰਤਰ ਦੀ ਗੱਲ, ਕਿ ਬੀਜ ਮੰਤਰ ਸਰਬ ਕੋ ਗਿਆਨ ਹੈ। ਬੀਜ ਮੰਤਰ 84 ਲੱਖ ਜੂਨ ਨੂੰ ਗਿਆਨ ਦੇਣ ਵਾਲਾ ਹੈ। ਸਰਬ ਕੋ ਗਿਆਨ ਹੈ ਤਾਂ।
ਆਪਣੜੇ ਘਰ ਜਾਈਐ।
ਫੇਰ ਸਰਬ ਕੋ ਗਿਆਨ ਜੇ ਆਪਾਂ Gurbani ਨੂੰ ਬੀਜ ਮੰਤਰ ਕਹਿ ਦਈਏ, ਸਾਰੇ ਸੰਸਾਰ ਨੂੰ ਗਿਆਨ ਹੈ। ਸਾਰੇ ਸੰਸਾਰ ਨੂੰ ਗਿਆਨ ਹੈ, ਇੱਕੋ ਜਿਹਾ ਦੇ ਰਹੀ Gurbani, ਕੋਈ ਫਰਕ ਨਹੀਂ। ਜਿਹੜੀਆਂ ਸ਼ਕਤੀਆਂ ਨੂੰ ਉਹ ਮੰਨਦਾ ਹੈ ਬੀਜ ਮੰਤਰ ਵਾਲਾ, ਉਹ ਸ਼ਕਤੀਆਂ ਹੁੰਦੀਆਂ ਹੀ ਨਹੀਂ। Gurbani ਨਹੀਂ ਮੰਨਦੀ, ਨਾ ਵੇਦ ਮੰਨਦਾ ਉਹਨਾਂ ਸ਼ਕਤੀਆਂ ਨੂੰ। ਉਹ ਸ਼ਾਸਤਰ ਸਿਮਰਤ ਸ਼ਾਸਤਰ ਮੰਨਦੇ ਨੇ। ਸਿਮਰਤ ਸ਼ਾਸਤਰ ਦਾ ਗਰਸਿਆ ਹੋਇਆ ਗੱਲਾਂ ਬੀਜ ਮੰਤਰ ਦੀਆਂ ਕਰਦਾ। ਸਿਮਰਤ ਸ਼ਾਸਤਰ ਨੂੰ ਮੰਨਣ ਵਾਲੇ ਨੇੜੇ ਕਿਵੇਂ ਆ ਗਏ? ਨੇੜੇ ਨਹੀਂ ਲੱਗ ਸਕਦੇ ਜੇ ਬੀਜ ਮੰਤਰ ਹੋਵੇ। ਜਿਹੜੇ ਪੁਰਾਣੇ ਸਿਮਰਤ ਸ਼ਾਸਤਰ ਦੇ ਪੁਜਾਰੀ ਨੇ, ਉਹ ਨੇੜੇ ਵੀ ਨਹੀਂ ਆ ਸਕਦੇ ਤੇਰੇ। ਪੈਸੇ ਤਾਂ ਉਹਨਾਂ ਦੇ ਲੱਗਦੇ ਨੇ ਐਡਾਂ ਤੇ। ਸ਼ਾਇਦ ਕੁਝ ਹੋਰ ਹੈ ਇਹਦੇ ਵਿੱਚ ਪਲਾਨ ਉਹਨਾਂ ਦਾ। ਉਹ ਪਲਾਨ ਹੋਰ ਹੈ, ਉਹ ਵੀ ਆਜੂ ਨੰਗਾ ਹੋ ਜੂ ਜੋ ਪਲਾਨ ਹੈ। ਪਲਾਨ ਕੀ ਹੈ?
ਝੂਠ ਹੈ, ਕਿੱਥੇ ਜਾ ਕੇ ਦਮ ਤੋੜਦਾ ਪਤਾ ਲੱਗ ਜੂ। ਭੱਜਦੇ ਨੇ ਨਾ ਰੇਸ ਦੇ ਵਿੱਚ, ਕੋਈ ਪਹਿਲੇ ਗੇੜੇ ਪਿੱਛੇ ਰਹਿ ਜਾਂਦਾ, ਕੋਈ ਸਟਾਰਟ ਵਿੱਚੇ ਪਿੱਛੇ ਰਹਿ ਜਾਂਦਾ, ਕੋਈ ਦੂਏ ਗੇੜੇ 'ਚ ਪਿੱਛੇ ਰਹਿ ਜਾਂਦਾ, ਕੋਈ ਤੀਏ ਗੇੜੇ 'ਚ ਪਿੱਛੇ ਰਹਿ ਜਾਂਦਾ। ਇੱਥੇ ਕਿਹੜਾ ਇੱਕਾ ਲੱਗਿਆ ਲਾਈਨ 'ਚ? ਬਜਾ ਰੇਸ ਚੱਲਦੀ ਹੈ, ਕਿਹੜਾ ਇੱਕ ਹੁੰਦਾ? ਇਹ ਰੇਸ ਵੀ ਸਾਰੇ ਲੱਗੇ ਹੋਏ ਨੇ। ਦੇਖਦੇ ਆ ਕਿੱਥੇ ਜਾ ਕੇ ਦਮ ਤੋੜਦਾ ਬੀਜ ਮੰਤਰ। ਤੋੜੂਗਾ, ਨੇੜੇ ਹੀ ਤੋੜ ਦੇਣਾ ਇਹਨੇ ਦਮ।
ਆਪਨੜੇ ਘਰ ਜਾਈਐ ਪੈਰ ਤਿਨਾਂ ਦੇ ਚੁੰਮ।
ਆਪਣੇ ਘਰ ਜਾਈਏ, ਪੈਰ ਤਿਨਾਂ ਦੇ ਚੁੰਮ। ਆਪਾਂ ਤਾਂ ਆਪਣੇ ਘਰ ਨੂੰ ਚੱਲੇ ਆ। ਜਿਹੜੇ ਆਪਣੇ ਘਰ ਨੂੰ ਜਾ ਰਹੇ ਨੇ ਨਾ,
ਪੈਰ ਤਿਨਾਂ ਦੇ ਚੁੰਮ।
ਜਿਹੜੇ ਦੁੱਖ ਦਾਰੂ ਸੁਖ ਰੋਗ ਦਾ ਉਪਦੇਸ਼ ਕਰ ਰਹੇ ਨੇ ਨਾ, ਆਪਣੇ ਘਰ ਜਾਣ ਵਾਲੇ, ਸੱਚੇ ਮਾਰਗ ਤੇ ਚੱਲਣ ਵਾਲੇ ਨੇ, ਜਿਹੜੇ ਸੱਚੇ ਮਾਰਗ ਤੇ ਚੱਲਣ ਵਾਲੇ ਨੇ, ਪੈਰ ਤਿਨਾਂ ਦੇ ਚੁੰਮ, ਉਹਨਾਂ ਦੇ ਪੈਰ ਚੁੰਮ, ਉਹਨਾਂ ਨੂੰ ਛੱਡੋ। ਜਿਹੜੇ ਆਪਣੇ ਘਰ ਜਾਣ ਵਾਲੇ ਨੇ, ਉਹਨਾਂ ਦੇ ਪੈਰ ਚੁੰਮਣ ਦੀ ਗੱਲ ਹੈ। ਜਿਹੜੇ ਮੂੰਹਕੀਆਂ ਮਾਰਦੇ ਨੇ, ਉਧਰ ਨੂੰ ਘੁੰਮ ਕੇ ਮੂੰਹ ਕਰਕੇ ਨਹੀਂ ਮਾਰਨਾ। ਹੁਣ ਘੁੰਮ ਕੇ ਪੈਰ ਚੁੰਮਾਂਗੇ ਉਹਨਾਂ ਦੇ। ਘੁੰਮਣਾ ਤਾਂ ਹੈ ਉਹ ਨਹੀਂ, ਉਹਨਾਂ ਦੇ ਪੈਰ ਕਿਵੇਂ ਚੁੰਮਾਂਗੇ?
ਹਾਂ, ਤਿਨਾਂ ਨਾ ਮਾਰੀ ਘੁੰਮ।
ਜੇ ਆਪਾਂ ਘੁੰਮ ਕੇ ਘੁੰਮਾਂਗੇ ਤਾਂ ਹੀ ਉਹਨਾਂ ਦੇ ਪੈਰ ਚੁੰਮਾਂਗੇ, ਜਾਂ ਘੁੰਮਣਾ ਤਾਂ ਹੈ ਉਹ ਨਹੀਂ, ਤੇ ਪੈਰ ਕਿਹਦੇ ਚੁੰਮਣੇ ਨੇ?
ਆਪਣੇ ਘਰ ਜਾਓ।
ਜਿਹੜੇ ਆਪਣੇ ਘਰ ਵੱਲ ਨੂੰ ਜਾ ਰਹੇ ਨੇ, ਉਹਨਾਂ ਦੇ ਪੈਰ ਚੁੰਮ। ਉਹਨਾਂ ਦੀ ਪੈੜ, ਪੈੜ, ਪੈਰ ਨਹੀਂ, ੜਾੜੇ ਨਾਲ ਪੈੜ, ਪੈੜ ਨੂੰ ਪੈਰ ਲਿਖਿਆ ਹੋਇਆ। ਉਹਨਾਂ ਦੇ ਫੁੱਟਪ੍ਰਿੰਟਸ, ਉਹਨੂੰ ਚੁੰਮ। Gurbani ਉਹਨਾਂ ਦੇ ਪੈਰ ਹੈ।
ਉਹਨਾਂ ਦੇ ਰਾਹ ਤੇ ਚੱਲ।
ਉਹਨਾਂ ਦੇ ਮਾਰਗ ਤੇ ਚੱਲ।
ਪਦ ਚਿੰਨ੍ਹਾਂ ਤੇ।
ਉਹਨਾਂ ਦੇ ਗੁਣ ਨੇ, ਉਹਨਾਂ ਨੂੰ ਚੁੰਮ।
ਪਦ ਚਿੰਨ੍ਹਾਂ ਤੇ, ਇਹ ਵੀ ਠੀਕ ਹੈ।
ਜਿਹੜੇ ਉਹਨਾਂ ਦੇ ਗੁਣ ਨੇ ਨਾ, ਗੁਣੇ ਚਰਨ ਨੇ, ਉਹਨਾਂ ਦਾ ਹਰ ਸਟੈਪ, ਹਰ ਸਟੈਪ ਨੂੰ ਚੁੰਮ। ਉਹਨਾਂ ਨੇ ਜਿਹੜੀ ਪੌੜੀ ਬਣਾਈ ਆ, ਉਹ ਘਟ ਘਾਟੀ ਰਾਮ ਕੀ ਦੀ, ਉਹ ਹਰ ਪੌੜੀ ਨੂੰ ਚੁੰਮ ਕੇ ਉਹਦੇ ਤੇ ਚੜ੍ਹ। ਹਰ ਪੌੜੀ ਚੁੰਮਣ ਯੋਗ ਹੈ ਉਹਨਾਂ ਦੀ, ਹਰ ਗੱਲ ਚੁੰਮਣ ਯੋਗ ਹੈ ਉਹਨਾਂ ਦੀ, ਜਿਹੜੇ ਆਪਣੇ ਘਰ ਨੂੰ ਲੈ ਕੇ ਜਾ ਰਹੇ ਨੇ। ਉਹ ਮੂੰਹਕੀਆਂ ਮਾਰਨ ਵਾਲੇ ਦੀ ਗੱਲ ਛੱਡ, ਉਹ ਆਪਾਂ ਨੇ ਗੱਲ ਹੀ ਨਹੀਂ ਕਰਨੀ। ਉਹ ਪੌੜੀ, ਉਹ ਦੋ ਪੌੜੀਆਂ ਥੱਲੇ ਉਤਰ ਕੇ ਕਰਨੀ ਪਊ ਉਹਨਾਂ ਦੀ ਗੱਲ।
ਉਹ ਮੂੰਹਕੀਆਂ ਮਾਰਨ ਵਾਲੇ ਆ, ਇਹ ਅੰਤਰਾਤਮਾ ਵਾਲੇ ਆ।
ਇਹ ਅੰਤਰਾਤਮਾ ਵਾਲੇ, ਇਹ ਘਰ ਨੂੰ ਜਾਣ ਵਾਲੇ ਨੇ।
ਫਰੀਦਾ।
ਅਸਲ ਬੀਜ ਮੰਤਰ ਵਾਲੇ ਇਹ ਨੇ। ਹਾਂ।